ਇਲਾਕੇ ਦੇ ਨਾਮਵਰ ਉਦਯੋਗਪਤੀ ਸਟਾਰ ਇੰਪੈਕਟ ਦੇ ਐਮ ਡੀ ਮੁਹੰਮਦ ਅਵੇਸ ਦੀ ਟੀਮ ਵੱਲੋਂ ਅੱਜ ਨੌਦਰਾਨੀ ਰੋਡ ਵਿਖੇ ਘਰ ਘਰ ਜਾ ਕੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਮੀਥੀਰ ਦੇ ਹਕਵੀ tourn ਪ੍ਰਚਾਰ ਕੀਤਾ ਗਿਆ ਅਤੇ ਆਪ ਸਰਕਾਰ ਦੀਆਂ ਲੋਕਪੱਖੀ ਨੀਤੀਆਂ ਬਾਰੇ ਲੋਕਾਂ ਨੂੰ ਜਾਗਰੂਕ ਕਰਦੇ ਹਾਂ ਮੀਥੀਰ ਦੇ ਹਕਵੀ ਵਿੱਚ ਵੋਟਾਂ ਪਾ ਕੇ ਮੀਥੀਰ ਨੂੰ ਜਿਤਾਉਣ ਦੀ ਅਪੀਲ ਕੀਤੀ ਗਈ ਇਸ ਟੀਮ ਵਿੱਚ ਸਾਬਕਾ ਪ੍ਰਧਾਨ ਮੁਹੰਮਦ ਇਕਬਾਲ ਫੌਜੀ ਸਾਬਕਾ ਪ੍ਰਧਾਨ ਮੁਹੰਮਦ ਇਸਹਾਕ ਸਾਕਾ ਸਾਬਕਾ ਚੇਅਰਮੈਨ ਐਡਵੋਕੇਟ ਸ਼ਮਸ਼ਾਦ ਅਲੀ ਮੁਹੰਮਦ ਜ਼ਾਵੇਦ ਸਾਕਾ ਮੁਹੰਮਦ ਸ਼ਮਸ਼ਾਦ ਚੌਕ ਵਸੀਮ ਸ਼ੇਖ ਮੁ ਵਿਸ਼ੇਸ਼ ਤੌਰ ਤੇ ਸ਼ਾਮਿਲ ਸਨ ਅੱਜ ਅਸੀਂ ਦਿੱਲੀ ਤਰ੍ਹਾਂ ਸਰਦਾਰ ਗੁਰਮੀਤ ਸਿੰਘ ਮੇਜ਼ ਹੈਰ ਜੋ ਲੋਕ ਸਭਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਮਲੇ ਕੋਲੇ ਵਿੱਚ ਅਸੀਂ ਬਾਈ ਅਵਾਸ ਜੀ ਦੀ ਅਗਵਾਹੀ ਹੇਠ ਡੋਰ ਟੂ ਰੋਰ ਰੋਜ਼ ਕੰਪੇਨ ਕਰਦੇ ਹਾਂ ਅਸੀਂ ਲੋਕਾਂ ਨੂੰ ਜਿਹੜੀਆਂ 2 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੰਮ ਕੀਤੇ ਨੇ ਵੈਲਫੇਅਰ ਦੇ ਲੋਕਾਂ ਦੇ ਭਲੇ ਦੇ ਜਾਂ ਬਿਜਲੀ ਮਾਫੀ ਦੇ ਸਕੂਲ ਐਮੀਨੈਂਸ ਸਕੂਲ ਬਣਾਏ ਨੇ ਆਮ ਆਦਮੀ ਪਾਰਟੀ ਕਲੀਨਿਕ ਬਣਾਏ ਨੇ ਤੇ ਉਸ ਤੋਂ ਬਾਅਦ ਐਸਐਸਐਫ ਦੀ ਟੀਮ ਬਣਾਈ ਜੋ ਕਿ ਸੜਕ ਸੁਰੱਖਿਆ ਫੋਰਸ ਦੇ ਨਾਲ ਲੋਕਾਂ ਨੂੰ ਬਹੁਤ ਜ਼ਿਆਦਾ ਬੈਨੀਫਿਟ ਮਿਲ ਰਿਹਾ ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਆਂ ਘਰ ਘਰ ਜਾ ਕੇ ਵੀ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਮੁੱਖ ਰੱਖਦੇ ਹੋਏ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟ ਕਾਸਟ ਕਰੋ ਤੇ ਦੂਜੀਆਂ ਪਾਰਟੀਆਂ ਜੋ ਪਿਛਲੇ 70 ਸਾਲਾਂ ਤੋਂ ਲੋਕਾਂ ਨੂੰ ਵਰਗਲਾ ਕੇ ਵੋਟਾਂ ਲੈ ਕੇ ਬਾਅਦ ਦੇ ਵਿੱਚੋਂ ਲੱਭਦੀਆਂ ਨੇ ਹੈਗੀਆਂ ਉਹਨਾਂ ਤੋਂ ਗੁਰੇਜ਼ ਕੀਤਾ ਜਾਵੇ ਜਿਵੇਂ ਕਿ ਪੂਰੇ ਸ਼ਹਿਰ ਦੇ ਵਿੱਚ ਅਸੀਂ ਡੋਰ ਟੂ ਡੋਰ ਕੈਂਪੇਨਿੰਗ ਸ਼ੁਰੂ ਕੀਤੀ ਹੈ ਔਰ ਕੱਲ ਉਸ ਦਾ ਆਗਾਜ਼ ਕੀਤਾ ਸੀਗਾ ਜਿਵੇਂ ਕਿ ਬਾਈ ਅਵਾਜ਼ੀ ਅਗਵਾਈ ਦੇ ਵਿੱਚ ਸਾਡੀ ਸਾਰੀ ਟੀਮ ਪੂਰੇ ਸ਼ਹਿਰ ਦੇ ਅੰਦਰ ਹਰ ਵਾਰਡ ਦੇ ਅੰਦਰ ਜਾਏਗੀ ਔਰ ਪਿੰਡਾਂ ਦੇ ਵਿੱਚ ਹਰ ਪਿੰਡ ਦੇ ਅੰਦਰ ਜਾਏਗੀ ਅੱਜ ਕਿਹੜੇ ਜਗ੍ਹਾ ਤੁਸੀਂ ਕੈਂਪੇਨਿੰਗ ਕਰ ਰਹੇ ਹੋ ਅਸੀਂ ਅੱਜ ਇੱਥੇ ਨੌਤਰਣੀ ਰੋਡ ਜੋ ਕੇ ਮਲੇਰ ਕੋਲੇ ਦਾ ਮਤਲਬ ਕਾਫੀ ਇਹ ਕਾਫੀ ਕ라우ਡਿਡ ਏਰੀਆ ਵਾਲਾ ਹੈ ਨਾ ਇਲਾਕਾ ਹੈਗਾ ਅਸੀਂ ਇੱਥੇ ਅੱਜ ਡੋਰ ਟੂ ਡੋਰ ਕੈਂਪੇਨਿੰਗ ਸ਼ੁਰੂ ਕਰਨ ਜਾ ਰਹੇ ਹਾਂ ਔਰ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਔਰ ਲੋਕਾਂ ਨੂੰ ਜੋ ਕੰਮ ਕੀਤੇ ਨੇ ਆਵਾਜ਼ੀ ਪਾਰਟੀ ਨੇ 2 ਸਾਲਾਂ ਦੇ ਵਿੱਚ ਉਹਨਾਂ ਦੀ ਜੋ ਉਪਲਬਧੀਆਂ ਨੇ ਉਹ ਐਕਸਪਲੇਨ ਕਰ ਰਹੇ ਆ ਔਰ ਜੋ ਸਾਨੂੰ ਕੱਲ ਹੰਗਾਰਾ ਮਿਲਿਆ ਔਰ ਜੋ ਸਾਡੀ ਸਾਰੀ ਟੀਮ ਹੈ ਬੜਾ ਕੌਨਫੀਡੈਂਸ ਸਾਨੂੰ ਆਇਆ ਇਸ ਦੇ ਅੰਦਰ ਤੇ ਅਸੀਂ ਅੱਗੇ ਵੀ ਮਤਲਬ ਡੋਰ ਟੂ ਡੋਰ ਕੰਪੇਨਿੰਗ ਇਹਨੂੰ ਐਂਡ ਤੱਕ ਜਦੋਂ ਤੱਕ ਇਹ 30 ਤਾਰੀਖ ਤੱਕ ਕੰਪੇਨਿੰਗ ਚੱਲੇਗੀ ਸਾਡੀ ਔਰ ਅਸੀਂ ਹਰੇਕ ਮੁਹੱਲੇ ਦੇ ਵਿੱਚ ਹਰੇਕ ਗਲੀ ਦੇ ਵਿੱਚ ਸ਼ਹਿਰ ਦੇ ਹਰ ਇੱਕ ਚੱਪੇ-ਚੱਪੇ ਦੇ ਵਿੱਚ ਜਾ ਕੇ ਬਾਈ ਆਵਾਜ਼ ਹੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੇ ਜੋ ਕੰਮ ਨੇ ਜੋ ਡਿਵੈਲਪਮੈਂਟ ਹੈ ਪੰਜਾਬ ਦੇ ਵਿੱਚ ਹੋਈ ਹੈ ਸਾਰੀ ਅਸੀਂ ਉਹ ਉਹ ਨੂੰ ਐਕਸਪਲੇਨ ਕਰਾਂਗੇ ਦੱਸਾਂਗੇ ਔਰ ਸਾਨੂੰ ਹੰਗਾਰਾ ਵੀ ਬਹੁਤ ਅੱਛਾ ਮਿਲ ਰਿਹਾ। ਅੱਜ ਅਸੀਂ ਪਹਿਲਾਂ ਦੀ ਤਰ੍ਹਾਂ ਜਿਵੇਂ ਪਹਿਲਾਂ ਡੋਰ ਟੂ ਡੋਰ ਕੰਪੇਨ ਕਰਦੇ ਆ ਰਹੇ ਹਾਂ ਜਮਾਲਪੁਰੇ ਜਿਵੇਂ ਕੀਤੀ ਹੈ। ਪੱਕਾ ਦਰਵਾਜਾ ਕੀਤੀ ਆ ਸਾਨੂੰ ਬਹੁਤ ਲੋਕਾਂ ਦਾ ਬਹੁਤ ਵਧੀਆ ਹੰਗਾਰਾ ਮਿਲ ਰਿਹਾ ਲੋਕ ਬਹੁਤ ਮਾਨ ਸਾਹਿਬ ਦੀਆਂ ਜਿਹੜੀਆਂ ਨੀਤੀਆਂ ਨੇ ਜਾਂ ਕੰਮ ਕੀਤੇ ਹੋਏ ਨੇ ਉਹਨਾਂ ਤੇ ਬੜੇ ਖੁਸ਼ ਨੇ ਲੋਕਾਂ ਨੂੰ ਅਸੀਂ آگਾਹ ਕਰਦੇ ਹਾਂ ਸਮੁੱਚੀ ਟੀਮ ਅਵੇਸ ਸਾਹਿਬ ਦੀ ਗਵਾਹੀ ਦੇ ਵਿੱਚ ਸਾਰੀ ਟੀਮ ਲੱਗੀ ਆ ਡੋਰ ਟੂ ਡੋਰ ਤਾਂ ਅਸੀਂ ਇਹ ਲੋਕਾਂ ਨੂੰ ਅਵੇਅਰ ਕਰਦੇ ਆਂ ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨੂੰ ਜਿਤਾਓ ਜਿਹੜੀ ਅੱਗੇ ਚਿਮਨੀ ਚੋਂ ਹੋਈ ਸੀਗੀ ਜਿੱਥੇ ਆਵਾਜ਼ੀ ਪਾਰਟੀ ਹਰੀ ਸੀ ਹੁਣ ਕੀ ਲੱਗਦਾ ਤੁਹਾਨੂੰ ਹੁਣ ਸਾਨੂੰ ਐ ਲੱਗਦਾ ਵੀ ਅੱਗੇ ਨਾਲੋਂ ਬਹੁਤ ਫਰਕ ਆ ਤੇ ਜਿਹੜੇ ਕੈਂਡੀਡੇਟ ਨੇ ਉਹ ਵੀ ਬਹੁਤ ਮਜ਼ਬੂਤ ਨੇ ਤੇ ਸਾਡੀ ਟੀਮ ਸੂਚੀ ਟੀਮ ਮਿਲ ਕੇ ਕੰਮ ਕਰ ਰਹੀ ਆ ਵਧੀਆ ਹੰਗਾਰਾ ਮਿਲ ਰਿਹਾ ਹੈ